ਸੰਦੀਪ ਸਿੰਘ ਸੰਨੀ ਦਾ ਮੈਡੀਕਲ ਕਰਵਾ ਕੇ ਪੁਲਿਸ ਜਿਹੜੀ ਹੈ ਅ, ਪਿਛਲੇ ਰਸਤੇ ਰਾਹੀਂ ਸੰਦੀਪ ਸਿੰਘ ਸੰਨੀ ਨੂੰ ਜਿਹੜੀ ਹੈ ਉੱਥੋਂ ਅ, ਲੈ ਕੇ ਜਾਂਦੀ ਹੋਈ ਤੁਹਾਨੂੰ ਇਸ ਵੇਲੇ ਦਿਖਾਈ ਦੇ ਰਹੀ ਹੈ। ਅ, ਤੁਸੀਂ ਦੇਖ ਸਕਦੇ ਹੋ, ਸੰਦੀਪ ਸਿੰਘ ਸੰਨੀ ਸੁਧੀਰ ਸੂਰੀ ਕਤਲਕਾਂਡ ਦਾ ਜੋ ਅ, ਉਹਦੇ ਵਿੱਚ ਜੇਲ੍ਹ ਦੇ ਵਿੱਚ ਸਜ- ਬੰਦ ਹੈ। ਸੰਦੀਪ ਸਿੰਘ ਸੰਨੀ ਨੂੰ ਪੁਲਿਸ ਜਿਹੜੀ ਹੈ ਉਹ ਸਿਵਲ ਹਸਪਤਾਲ ਤੋਂ ਮੈਡੀਕਲ ਕਰਾ ਕੇ ਲਿਜਾ ਚੁੱਕੀ ਹੈ। ਪਿਛਲੇ ਰਸਤੇ ਤੋਂ ਜਿਹੜਾ ਹੈ ਸੰਦੀਪ ਸਿੰਘ ਸੰਨੀ ਨੂੰ ਅ, ਕੱਢਿਆ ਗਿਆ ਹੈ। ਸਿਵਲ ਹਸਪਤਾਲ ਦੇ ਐਕਸਰੇ ਵਿਭਾਗ ਦੇ ਵਿੱਚ ਪਿਛਲੇ ਰਸਤੇ ਤੋਂ ਕੱਢਿਆ ਗਿਆ ਹੈ।